ਸੰਸਾਰ ਭਰ ਵਿੱਚ ਸਭ ਤੋਂ ਜ਼ਿਆਦਾ ਜ਼ਖਮ ਜੇਕਰ ਕਿਸੇ ਸੂਰਵੀਰ ਦੇ ਲੱਗੇ ਹਨ ਤਾਂ ਉਹ ਸਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਜੋ Guru Gobind Singh ji ਦੇ ਸਭ ਤੋਂ ਵੱਡੇ ਸੁਪੁੱਤਰ ਸਨ। ਯੁੱਧ ਦੇ ਮੈਦਾਨ ਵਿੱਚ ਉਹਨਾਂ ਨੇ ਤੀਰ ਚਲਾਏ, ਤੀਰ ਖਤਮ ਹੁੰਦਿਆਂ ਹੀ ਨੇਜਾ ਚਲਾਇਆ, ਫਿਰ ਨੇਜਾ ਟੁੱਟਣ ਤੋਂ ਬਾਅਦ ਕਿਰਪਾਨ ਕੱਢ ਲਈ ਜਿਹੜੀ ਗੁਰੂ ਪਿਤਾ ਜੀ ਨੇ ਦਿੱਤੀ ਸੀ। ਕਿਰਪਾਨ ਨਾਲ ਹਜ਼ਾਰਾਂ ਵੈਰੀਆਂ ਦੇ ਸਿਰ ਕੱਟਦੇ ਚਲੇ ਗਏ। Guru Gobind Singh ji ਦੁਨੀਆ ਭਰ ਵਿੱਚੋਂ ਇਕੱਲੇ ਪਿਤਾ ਹਨ ਜਿਨ੍ਹਾਂ ਨੇ ਆਪਣੇ ਨਾਬਾਲਗ ਬੱਚਿਆਂ ਨੂੰ ਧਰਮ ਦੀ ਖਾਤਰ ਯੁੱਧ ਕਰਨ ਲਈ ਭੇਜਿਆ। ਅੱਜ ਅਸੀਂ ਇਸ ਵੀਡੀਓ ਵਿੱਚ 17 ਸਾਲਾਂ ਦੇ ਬਾਬਾ ਅਜੀਤ ਸਿੰਘ ਜੀ ਦੇ ਜੀਵਨ ਬਾਰੇ ਉਹਨਾਂ ਪਲਾਂ ਨੂੰ ਦੱਸਾਂਗੇ ਜਿਨ੍ਹਾਂ ਨੂੰ ਸੁਣ ਕੇ ਆਪ ਵੀ ਹੈਰਾਨ ਹੋ ਜਾਵੋਗੇ। ਬਾਬਾ ਅਜੀਤ ਸਿੰਘ ਜੀ Guru Gobind Singh ji ਦੇ ਸਭ ਤੋਂ ਵੱਡੇ ਸੁਪੁੱਤਰ ਸਨ। ਉਹਨਾਂ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖੋਂ 26 ਜਨਵਰੀ 1687 ਈਸਵੀ ਨੂੰ ਪਾਉਂਟਾ ਸਾਹਿਬ ਵਿਖੇ ਹੋਇਆ। ਪਾਉਂਟਾ ਸਾਹਿਬ ਉਸ ਸਮੇਂ ਗੁਰੂ ਜੀ ਦਾ ਸਾਰਾ ਪਰਿਵਾਰ ਰਹਿੰਦਾ ਸੀ। ਕੁਝ ਸਮੇਂ ਬਾਅਦ ਗੁਰੂ ਜੀ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਵਿਖੇ ਰਹਿਣ ਲੱਗੇ, ਜਿੱਥੇ ਬਾਬਾ ਅਜੀਤ ਸਿੰਘ ਜੀ ਦੀ ਦੇਖ-ਰੇਖ Guru Gobind Singh ji ਦੇ ਮਾਮਾ ਕਿਰਪਾਲ ਚੰਦ ਜੀ ਨੇ ਕੀਤੀ ਸੀ। Sahibzada Ajit Singh ji ਨੇ ਸ਼ਸਤਰ ਵਿੱਦਿਆ ਤੇ ਯੁੱਧ ਕਲਾ ਭਾਈ ਜੀਵਨ ਸਿੰਘ ਜੀ ਅਤੇ ਭਾਈ ਮਹਾ ਸਿੰਘ ਜੀ ਤੋਂ ਪ੍ਰਾਪਤ ਕੀਤੀ। ਆਪ ਜੀ ਛੋਟੀ ਉਮਰ ਵਿੱਚ ਹੀ ਗੁਰਬਾਣੀ ਅਤੇ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋ ਗਏ। ਬਚਪਨ ਤੋਂ ਹੀ ਆਪ ਬਹਾਦਰ ਅਤੇ ਨਿਡਰ ਸਨ। 12 ਸਾਲ ਦੀ ਉਮਰ ਵਿੱਚ ਆਪ ਨੇ ਜੀਵਨ ਦਾ ਪਹਿਲਾ ਯੁੱਧ ਕੀਤਾ ਸੀ। ਇਤਿਹਾਸ ਵਿੱਚ ਦਰਜ ਹੈ ਕਿ ਇੱਕ ਵਾਰ ਸੰਗਤਾਂ Guru Gobind Singh ji ਦੇ ਦਰਸ਼ਨ ਕਰਨ ਅਨੰਦਪੁਰ ਸਾਹਿਬ ਜਾ ਰਹੀਆਂ ਸਨ ਤਾਂ ਵਜ਼ਰੂੜ ਪਿੰਡ ਦੇ ਗੁੱਜਰਾਂ ਤੇ ਰੰਗੜਾਂ ਨੇ ਸਿਆਲਕੋਟ ਦੀ ਸੰਗਤ ਨੂੰ ਲੁੱਟ ਲਿਆ। ਇਸ ਗੱਲ ਦੀ ਖਬਰ ਜਦੋਂ ਗੁਰੂ ਪਿਤਾ ਜੀ ਸ੍ਰੀ Guru Gobind Singh ji ਨੂੰ ਪਤਾ ਲੱਗੀ ਤਾਂ ਉਹਨਾਂ ਨੇ ਆਪਣੇ 12 ਸਾਲਾਂ ਦੇ ਸੁਪੁੱਤਰ ਬਾਬਾ ਅਜੀਤ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਤੁਸੀਂ ਹੁਣ ਜਾਓ ਤੇ ਬਜਰੂੜ ਵਾਸੀਆਂ ਨੂੰ ਉਹਨਾਂ ਦੇ ਕੀਤੇ ਹੋਏ ਕੁਕਰਮਾਂ ਦੀ ਸਜ਼ਾ ਦੇਵੋ। ਕਹਿੰਦੇ ਹਨ ਜਦੋਂ 100-200 ਸਿੰਘਾਂ ਨੂੰ Sahibzada Ajit Singh ji ਦੇ ਨਾਲ ਭੇਜਿਆ ਗਿਆ, ਸਾਹਿਬਜ਼ਾਦੇ ਨੇ ਵਜ਼ਰੂੜ ਪਿੰਡ ਨੂੰ ਚਾਰੋਂ ਪਾਸਿਓਂ ਘੇਰ ਲਿਆ ਤੇ ਉੱਥੇ ਰਹਿਣ ਵਾਲੇ ਲੁਟੇਰਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਤਿਹਾਸ ਵਿੱਚ ਦਰਜ ਹੈ ਕਿ ਇੱਕ ਵਾਰ ਜਦੋਂ ਪਹਾੜੀ ਰਾਜਿਆਂ ਨੇ ਤਾਰਾਗੜ੍ਹ ਦੇ ਕਿਲ੍ਹੇ ਉੱਤੇ ਹਮਲਾ ਕੀਤਾ ਸੀ ਤਾਂ Sahibzada Ajit Singh ji ਨੇ ਉਹਨਾਂ ਨਾਲ ਬੜੀ ਬਹਾਦਰੀ ਨਾਲ ਯੁੱਧ ਕੀਤਾ, ਸਭ ਤੋਂ ਅੱਗੇ ਹੋ ਕੇ ਮੁਕਾਬਲਾ ਕੀਤਾ ਅਤੇ ਅਨੇਕਾਂ ਪਹਾੜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਵਾਰ ਗੁਰੂ ਜੀ ਦੇ ਦਰਬਾਰ ਵਿੱਚ ਦੇਵਕੀ ਦਾਸ ਨਾਮਕ ਬ੍ਰਾਹਮਣ ਆਇਆ, ਜੋ ਕਿ ਹੁਸ਼ਿਆਰਪੁਰ ਦੇ ਕੋਲ ਪੈਂਦੇ ਪਿੰਡ ਬਸੀ ਦਾ ਰਹਿਣ ਵਾਲਾ ਸੀ।
ਗੁਰੂ ਜੀ ਦੇ ਅੱਗੇ ਰੋਂਦੇ ਹੋਏ ਫਰਿਆਦ ਕੀਤੀ ਕਿ ਜਬਰ ਖਾਂ ਉਸ ਦੀ ਨਵੀਂ ਨਵੇਲੀ ਵਹੁਟੀ ਨੂੰ ਆਪਣੇ ਨਾਲ ਜ਼ਬਰਦਸਤੀ ਲੈ ਕੇ ਭੱਜ ਗਿਆ ਹੈ। ਇੰਨਾ ਸੁਣਦੇ ਹੀ ਗੁਰੂ ਜੀ ਨੇ ਆਪਣੇ ਸੁਪੁੱਤਰ ਅਜੀਤ ਸਿੰਘ ਜੀ ਨੂੰ ਅਤੇ ਭਾਈ ਉਦੇ ਸਿੰਘ ਜੀ ਦੇ ਜਥੇ ਨੂੰ ਹੁਕਮ ਦਿੱਤਾ ਕਿ ਉਸ ਬ੍ਰਾਹਮਣ ਦੀ ਮਦਦ ਜਲਦ ਤੋਂ ਜਲਦ ਕੀਤੀ ਜਾਵੇ। Guru Gobind Singh ji ਦੀ ਆਗਿਆ ਮੰਨ ਕੇ ਸਿੰਘਾਂ ਨੇ ਬਾਬਾ ਅਜੀਤ ਸਿੰਘ ਜੀ ਦੇ ਨਾਲ ਪਿੰਡ ਬਸੀ ਨੂੰ ਚਾਰੇ ਪਾਸਿਓਂ ਘੇਰ ਲਿਆ ਤੇ ਪਾਪੀ ਜਬਰ ਖਾਂ ਨੂੰ ਫੜ ਕੇ Guru Gobind Singh ji ਦੇ ਕੋਲ ਪੇਸ਼ ਕੀਤਾ ਗਿਆ। ਇਸ ਤਰ੍ਹਾਂ ਗੁਰੂ ਜੀ ਨੇ ਦੇਵਕੀ ਦਾਸ ਨੂੰ ਉਸ ਦੀ ਪਤਨੀ ਵਾਪਸ ਸੌਂਪ ਕੇ ਜਬਰ ਖਾਂ ਨੂੰ ਉਸ ਦੀ ਕਰਨੀ ਦੀ ਸਜ਼ਾ ਦਿੱਤੀ। ਕਿਹਾ ਜਾਂਦਾ ਹੈ ਕਿ ਪਿੰਡ ਬਸੀ ਵਿੱਚ ਬਾਬਾ ਅਜੀਤ ਸਿੰਘ ਜੀ ਦੀ ਯਾਦ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਸੁਸ਼ੋਭਿਤ ਹੈ। ਇਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਦੀ ਉਮਰ ਜਦੋਂ 17 ਸਾਲਾਂ ਦੀ ਹੋਈ ਤਾਂ 1705 ਵਿੱਚ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ 7-8 ਮਹੀਨਿਆਂ ਤੱਕ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਉਸ ਸਮੇਂ ਵੀ Sahibzada Ajit Singh ji ਨੇ ਦੁਸ਼ਮਣ ਸੈਨਾ ਦੇ ਨਾਲ ਬੜੀ ਵੀਰਤਾ ਅਤੇ ਕੁਸ਼ਲਤਾ ਨਾਲ ਮੁਕਾਬਲਾ ਕੀਤਾ। ਮੁਗਲ ਸੈਨਾ ਨੂੰ ਕਿਲ੍ਹੇ ਦੇ ਅੰਦਰ ਦਾਖਲ ਨਾ ਹੋਣ ਦਿੱਤਾ, ਜਦਕਿ ਕਿਲ੍ਹੇ ਦੇ ਅੰਦਰ ਕੁਝ ਹਜ਼ਾਰ ਕੁ ਸਿੰਘ ਹੀ ਮੌਜੂਦ ਸੀ, ਜਦਕਿ ਦੂਜੇ ਪਾਸੇ ਮੁਗਲਾਂ ਦੀ 10 ਲੱਖ ਫੌਜ। ਜਦੋਂ Guru Gobind Singh ji ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਸੀ ਤਾਂ ਕਿਸੇ ਨੂੰ ਨਹੀਂ ਸੀ ਪਤਾ ਕਿ ਕਿੱਥੇ ਜਾਣਾ ਹੈ, ਕਿਸ ਦੇ ਕੋਲ ਜਾਣਾ ਹੈ। ਉਦੋਂ ਸਾਰੇ ਸਿੱਖਾਂ ਨੇ ਆਪਣੇ ਆਪਣੇ ਹਥਿਆਰ ਸੰਭਾਲ ਲਏ। ਦੋਨੋਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਬੜੀ ਕੁਸ਼ਲਤਾ ਨਾਲ ਮੁਕਾਬਲਾ ਕੀਤਾ। ਗੁਰੂ ਜੀ ਨੇ ਭਾਈ ਉਦੇ ਸਿੰਘ ਜੀ ਨੂੰ ਜਥੇ ਸਮੇਤ ਭੇਜਦਿਆਂ ਕਿਹਾ ਕਿ Sahibzada Ajit Singh ji ਨੂੰ ਕਹੋ ਕਿ ਤੁਹਾਡੀ ਇਹ ਜਗ੍ਹਾ ਨਹੀਂ ਹੈ, ਤੁਸੀਂ ਅੱਗੇ ਵਧੋ। ਕਿਹਾ ਜਾਂਦਾ ਹੈ ਕਿ ਉਦੋਂ ਭਾਈ ਉਦੇ ਸਿੰਘ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ Guru Gobind Singh ji ਕੋਲ ਭੇਜ ਦਿੱਤਾ ਅਤੇ ਖੁਦ ਚਾਰ ਸਿੱਖਾਂ ਦੇ ਨਾਲ ਦੁਸ਼ਮਣਾਂ ਦੀ ਲੱਖਾਂ ਦੀ ਫੌਜ ਨੂੰ 4 ਘੰਟਿਆਂ ਤੱਕ ਰੋਕ ਕੇ ਰੱਖਿਆ। ਇੰਨੇ ਸਮੇਂ ਵਿੱਚ ਗੁਰੂ ਜੀ ਕਾਫੀ ਅੱਗੇ ਨਿਕਲ ਚੁੱਕੇ ਸਨ। ਅੰਮ੍ਰਿਤ ਵੇਲਾ ਹੁੰਦਿਆਂ ਹੀ ਗੁਰੂ ਜੀ ਨੇ ਦੀਵਾਨ ਸਜਾਇਆ ਅਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਇਹ ਗੱਲ ਵੀ ਦੱਸਣੀ ਬਹੁਤ ਜ਼ਰੂਰੀ ਹੈ ਕਿ ਗੁਰੂ ਜੀ ਦੇ ਸਿਰ ਤੇ 10,000 ਫੌਜ ਖੜ੍ਹੀ ਸੀ, ਪਰ ਉਹਨਾਂ ਨੇ ਮੌਤ ਦੀ ਵੀ ਪਰਵਾਹ ਨਾ ਕੀਤੀ ਅਤੇ ਨਿਤਨੇਮ ਕਰਨਾ ਜਾਰੀ ਰੱਖਿਆ। ਗੁਰੂ ਜੀ ਆਪਣੇ ਪਰਿਵਾਰ ਤੇ ਸਿੱਖਾਂ ਦੇ ਨਾਲ ਅੱਗੇ ਵਧਦੇ ਗਏ। ਦੋਵੇਂ ਸਾਹਿਬਜ਼ਾਦੇ ਦੁਸ਼ਮਣਾਂ ਨਾਲ ਮੁਕਾਬਲਾ ਕਰਕੇ ਆਪਣੇ ਗੁਰੂ ਪਿਤਾ ਜੀ ਨਾਲ ਅੱਗੇ ਚੱਲਦੇ ਗਏ ਅਤੇ ਦੋ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਪਿੰਡ ਖੇੜੀ ਵੱਲ ਨੂੰ ਚਲੇ ਗਏ।
ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ ਗੁਰੂ ਪਿਤਾ ਜੀ ਨਾਲ ਸਰਸਾ ਨਦੀ ਪਾਰ ਕਰਦਿਆਂ ਰੋਪੜ ਪਹੁੰਚ ਗਏ। ਉਸ ਸਮੇਂ ਗੁਰੂ ਜੀ ਦੀ ਫੌਜ ਵਿੱਚ ਕੇਵਲ 40 ਸਿੰਘ ਰਹਿ ਗਏ ਸਨ। ਸਾਰੇ ਸ਼ਾਮ ਤੱਕ ਚਮਕੌਰ ਸਾਹਿਬ ਪਹੁੰਚੇ। ਉਹਨਾਂ ਦੇ ਪਹੁੰਚਣ ਦੀ ਹੀ ਦੇਰ ਸੀ ਕਿ ਵੈਰੀਆਂ ਦੀਆਂ ਫੌਜਾਂ ਵੀ ਚਮਕੌਰ ਆ ਪਹੁੰਚੀਆਂ। ਜਿਸ ਚਮਕੌਰ ਦੀ ਪੁਰਾਣੀ ਜਿਹੀ ਹਵੇਲੀ, ਜਿਸ ਨੂੰ ਗੜ੍ਹੀ ਕਿਹਾ ਜਾਂਦਾ ਹੈ, ਉਸ ਵਿੱਚ ਗੁਰੂ ਜੀ ਨੇ ਆਪਣੇ ਸਾਹਿਬਜ਼ਾਦਿਆਂ ਤੇ ਆਪਣੇ ਸਿੱਖਾਂ ਦੇ ਨਾਲ ਸ਼ਰਨ ਲਈ ਸੀ। ਉਸ ਨੂੰ ਚਾਰੋਂ ਪਾਸਿਓਂ ਮੁਗਲਾਂ ਨੇ ਰਾਤ ਨੂੰ ਹੀ ਘੇਰਾ ਪਾ ਲਿਆ। ਸਵੇਰ ਹੁੰਦਿਆਂ ਹੀ ਘਮਸਾਣ ਦਾ ਯੁੱਧ ਹੋਇਆ। ਇੱਕ ਪਾਸੇ ਗੁਰੂ ਜੀ ਦੇ 40 ਭੁੱਖੇ ਪਿਆਸੇ ਸਿੰਘ ਤੇ ਦੂਜੇ ਪਾਸੇ ਮੁਗਲਾਂ ਦੀ 10 ਲੱਖ ਦੀ ਫੌਜ। ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਬਹਾਦਰ ਸਿੱਖਾਂ ਤੋਂ ਬਹੁਤ ਡਰਿਆ ਹੋਇਆ ਸੀ, ਕਿਉਂਕਿ ਗੁਰੂ ਜੀ ਨੇ ਇਸ ਯੁੱਧ ਤੋਂ ਪਹਿਲਾਂ 12 ਯੁੱਧ ਕੀਤੇ ਤੇ ਉਹਨਾਂ ਨੂੰ ਹਰ ਯੁੱਧ ਵਿੱਚ ਫਤਿਹ ਹਾਸਲ ਹੋਈ। ਔਰੰਗਜ਼ੇਬ ਵੀ ਸਿੱਖਾਂ ਦੀ ਬਹਾਦਰੀ ਤੋਂ ਪੂਰੀ ਤਰ੍ਹਾਂ ਜਾਣੂ ਸੀ, ਤਾਂ ਹੀ ਤਾਂ ਉਸਨੇ ਥੋੜ੍ਹੇ ਸਿੱਖ ਹੋਣ ਦੇ ਬਾਵਜੂਦ ਵੀ ਆਪਣੀ 10 ਲੱਖ ਦੀ ਫੌਜ ਭੇਜੀ। ਉਹ ਹਰ ਹੀਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨਾ ਚਾਹੁੰਦਾ ਸੀ। ਚਮਕੌਰ ਦੀ ਗੜ੍ਹੀ ਅਸਲ ਵਿੱਚ ਕੱਚੀ ਹਵੇਲੀ ਸੀ, ਜਿੱਥੇ ਗੁਰੂ ਜੀ ਠਹਿਰੇ ਹੋਏ ਸਨ। ਔਰੰਗਜ਼ੇਬ ਦੇ 10 ਲੱਖ ਦੀ ਫੌਜ ਵਿੱਚ ਇੰਨੀ ਹਿੰਮਤ ਨਹੀਂ ਹੋਈ ਕਿ ਉਹ ਗੜ੍ਹੀ ਦੇ ਅੰਦਰ ਦਾਖਲ ਹੋ ਕੇ ਗੁਰੂ ਜੀ ਤੇ ਹਮਲਾ ਕਰ ਸਕਣ। ਗੁਰੂ ਜੀ ਨੇ ਪੰਜ ਪੰਜ ਸਿੰਘਾਂ ਦੇ ਜਥੇ ਗੜ੍ਹੀ ਤੋਂ ਬਾਹਰ ਭੇਜੇ। ਫਿਰ ਉਹਨਾਂ ਵਿਚਕਾਰ ਘਮਸਾਣ ਦਾ ਯੁੱਧ ਸ਼ੁਰੂ ਹੋਇਆ। ਗੁਰੂ ਜੀ ਦਾ ਇੱਕ ਇੱਕ ਸਿੰਘ ਹਜ਼ਾਰਾਂ ਨੂੰ ਖਤਮ ਕਰ ਰਿਹਾ ਸੀ। ਅਖੀਰ ਫਿਰ ਅਜਿਹਾ ਸਮਾਂ ਆਇਆ ਜਦੋਂ ਗੁਰੂ ਜੀ ਦੇ ਕੋਲ ਸਿਰਫ 20 ਸਿੰਘ ਰਹਿ ਗਏ। ਆਪਣੇ ਸਿੱਖਾਂ ਨੂੰ ਬਾਬਾ ਅਜੀਤ ਸਿੰਘ ਜੀ ਅਟਾਰੀ ਤੋਂ ਬੈਠੇ ਦੇਖ ਰਹੇ ਸਨ। ਉਹ ਵੀ ਯੁੱਧ ਵਿੱਚ ਜਾਣ ਲਈ ਵਿਆਕੁਲ ਹੋ ਉੱਠੇ। ਉਹਨਾਂ ਨੇ ਆਪਣੇ ਗੁਰੂ ਪਿਤਾ ਜੀ ਅੱਗੇ ਬੇਨਤੀ ਕਰਦਿਆਂ ਆਖਿਆ ਕਿ ਹੇ ਗੁਰੂ ਪਿਤਾ, ਹੁਣ ਯੁੱਧ ਵਿੱਚ ਜਾਣ ਦਾ ਸਮਾਂ ਆ ਗਿਆ ਹੈ। ਹੁਣ ਮੈਨੂੰ ਆਗਿਆ ਦਿਓ, ਅਸ਼ੀਰਵਾਦ ਦੇ ਕੇ ਨਿਵਾਜ਼ੋ, ਤਾਂ ਜੋ ਮੈਂ ਵੀ ਆਪਣਾ ਫਰਜ਼ ਨਿਭਾ ਸਕਾਂ। ਆਪ ਜੀ ਦੇ ਫਰਮਾਨ ਮੁਤਾਬਕ ਨਿਸ਼ਚੇ ਕਰ ਆਪਣੀ ਜੀਤ ਕਰੋ ਤੇ ਖਰਾ ਉਤਰਾਂ। ਬਾਬਾ ਅਜੀਤ ਸਿੰਘ ਜੀ ਦੇ ਮੂੰਹੋਂ ਅਜਿਹੇ ਸ਼ਬਦ ਸੁਣ ਕੇ ਗੜ੍ਹੀ ਦੇ ਅੰਦਰ ਮੌਜੂਦ ਸਾਰੇ ਸਿੰਘ ਪਰੇਸ਼ਾਨ ਹੋ ਗਏ, ਕਿਉਂਕਿ ਉਹ ਨਹੀਂ ਸਨ ਚਾਹੁੰਦੇ ਕਿ ਸਾਹਿਬਜ਼ਾਦਾ ਅਜੀਤ ਸਿੰਘ ਯੁੱਧ ਦੇ ਮੈਦਾਨ ਵਿੱਚ ਜਾਣ। ਉਹਨਾਂ ਸਿੰਘਾਂ ਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਹੇ ਗੁਰੂ ਮਹਾਰਾਜ, ਆਪ ਜੀ ਦੀ ਤੇ ਆਪ ਜੀ ਦੇ ਪਰਿਵਾਰ ਦੀ ਖਾਲਸਾ ਪੰਥ ਨੂੰ ਬੜੀ ਜ਼ਰੂਰਤ ਹੈ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਗੁਰਗੱਦੀ ਦੇ ਅਗਲੇ ਵਾਰਿਸ ਬਾਬਾ ਅਜੀਤ ਸਿੰਘ ਜੀ ਹੋਣਗੇ। ਜੇਕਰ ਇਹ ਨਾ ਰਹੇ ਤਾਂ ਕੌਣ ਵਾਰਿਸ ਬਣੇਗਾ? ਪੰਥ ਦੀ ਵਾਗਡੋਰ ਕੌਣ ਸੰਭਾਲੇਗਾ? ਤਦ ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ, ਆਪ ਇਸ ਸਮੇਂ ਦੋਨੋਂ ਸਾਹਿਬਜ਼ਾਦਿਆਂ ਨਾਲ ਗੜ੍ਹੀ ਵਿੱਚੋਂ ਨਿਕਲ ਜਾਓ, ਅਸੀਂ ਵੈਰੀਆਂ ਨਾਲ ਆਪਣੇ ਆਪ ਨਿਪਟ ਲਵਾਂਗੇ।
ਉਦੋਂ ਗੁਰੂ ਜੀ ਨੇ ਆਖਿਆ, ਭਾਈ ਦਇਆ ਸਿੰਘ, ਤੁਸੀਂ ਵੀ ਤਾਂ ਸਾਡੇ ਸੁਪੁੱਤਰ ਹੋ, ਤੇ ਫਿਰ ਕਿਸ ਨੂੰ ਛੱਡ ਕੇ ਜਾਵਾਂ ਤੇ ਕਿਸ ਨੂੰ ਲੈ ਕੇ ਜਾਵਾਂ? ਗੁਰੂ ਜੀ ਨੇ ਉਹਨਾਂ ਨੂੰ ਪਰਿਵਾਰ ਨਾਲ ਸਮਝਾਉਂਦਿਆਂ ਆਖਿਆ, ਅਸੀਂ ਜਾਣਦੇ ਹਾਂ ਕਿ ਤੁਹਾਨੂੰ ਸਿੱਖ ਜਗਤ ਦੀ ਬਹੁਤ ਚਿੰਤਾ ਹੈ, ਪਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਖੁਦ ਯੁੱਧ ਵਿੱਚ ਜਾਣ ਦੀ ਇੱਛਾ ਪ੍ਰਗਟ ਕੀਤੀ ਹੈ, ਜਿਸ ਨੂੰ ਅਸੀਂ ਰੋਕ ਨਹੀਂ ਸਕਦੇ। ਗੁਰੂ ਜੀ ਨੇ ਆਪਣੇ 17 ਸਾਲ ਦੇ ਸੁਪੁੱਤਰ ਨੂੰ ਯੁੱਧ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਦਿੰਦਿਆਂ ਦਸਤਾਰ ਸਜਾਈ ਤੇ ਉਸ ਉੱਤੇ ਕਲਗੀ ਸਜਾਈ ਅਤੇ ਗੁਰੂ ਜੀ ਨੇ ਆਪਣੇ ਕਮਰ ਕੱਸੇ ਤੋਂ ਤਲਵਾਰ ਕੱਢ ਕੇ ਆਪਣੇ ਪੁੱਤਰ ਨੂੰ ਦਿੱਤੀ ਅਤੇ ਉਸ ਦਾ ਮੱਥਾ ਚੁੰਮਦਿਆਂ ਗੜ੍ਹੀ ਦਾ ਦਰਵਾਜ਼ਾ ਖੁਦ ਖੋਲ੍ਹਿਆ। ਉਸ ਨੂੰ ਅਸ਼ੀਰਵਾਦ ਦੇ ਕੇ ਯੁੱਧ ਭੂਮੀ ਲਈ ਰਵਾਨਾ ਕੀਤਾ। ਬਾਬਾ ਅਜੀਤ ਸਿੰਘ ਜੀ ਨੇ ਗੁਰੂ ਪਿਤਾ ਦੀ ਆਗਿਆ ਲੈ ਕੇ ਆਪਣੇ ਨਾਲ ਪੰਜ ਸਿੰਘ ਲਏ ਅਤੇ ਯੁੱਧ ਦੇ ਮੈਦਾਨ ਵਿੱਚ ਦਾਖਲ ਹੋਏ। ਘੋੜੇ ਤੇ ਸਵਾਰ ਬਾਬਾ ਅਜੀਤ ਸਿੰਘ ਜੀ ਲਗਾਤਾਰ ਆਪਣੇ ਤੀਰਾਂ ਨਾਲ ਹਜ਼ਾਰਾਂ ਵੈਰੀਆਂ ਨੂੰ ਮਾਰਦਿਆਂ ਅੱਗੇ ਵਧੇ। ਉਹਨਾਂ ਦਾ ਇੱਕ ਵੀ ਤੀਰ ਖਾਲੀ ਨਹੀਂ ਸੀ ਜਾਂਦਾ। ਇਹ ਦੇਖ ਕੇ ਦੁਸ਼ਮਣ ਸੈਨਾ ਵਿੱਚ ਭਗਦੜ ਮਚ ਗਈ। ਦੁਸ਼ਮਣ ਸੈਨਾ ਹਰ ਹੀਲੇ ਬਾਬਾ ਅਜੀਤ ਸਿੰਘ ਜੀ ਨੂੰ ਜਿਉਂਦਾ ਫੜਨਾ ਚਾਹੁੰਦੀ ਸੀ, ਪਰ ਉਹ ਸਫਲ ਨਾ ਹੋਏ। ਬਾਬਾ ਅਜੀਤ ਸਿੰਘ ਜੀ ਨੇ ਤੀਰ ਖਤਮ ਹੋਣ ਤੋਂ ਬਾਅਦ ਆਪਣਾ ਨੇਜਾ ਕੱਢਿਆ। ਇਸ ਤਰ੍ਹਾਂ ਹਜ਼ਾਰਾਂ ਦੁਸ਼ਮਣਾਂ ਨੂੰ ਮਾਰਦਿਆਂ ਹੋਇਆਂ ਉਹ ਲਗਾਤਾਰ ਅੱਗੇ ਵਧਦੇ ਗਏ। ਅਚਾਨਕ ਉਹਨਾਂ ਦਾ ਨੇਜਾ ਟੁੱਟ ਗਿਆ। ਫਿਰ ਉਹਨਾਂ ਨੇ ਆਪਣੀ ਤਲਵਾਰ ਨਾਲ ਵੈਰੀਆਂ ਤੇ ਵਾਰ ਕੀਤਾ। ਗੁਰੂ ਪੁੱਤਰ ਹਜ਼ਾਰਾਂ ਤੇ ਭਾਰੀ ਪੈਂਦਾ ਵੇਖ ਮੁਗਲ ਬਹੁਤ ਪਰੇਸ਼ਾਨ ਹੋ ਗਏ। ਵੈਰੀਆਂ ਨੂੰ ਮਾਰਦੇ ਸਮੇਂ ਇੱਕ ਤੀਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਜਾ ਲੱਗਿਆ, ਜਿਸ ਕਾਰਨ ਉਹ ਧਰਤੀ ਤੇ ਡਿੱਗ ਪਏ। ਇਤਿਹਾਸ ਵਿੱਚ ਦਰਜ ਹੈ ਕਿ ਸਭ ਤੋਂ ਜ਼ਿਆਦਾ ਜ਼ਖਮ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਸਰੀਰ ਉੱਤੇ ਲੱਗੇ ਸਨ। ਤਦ Guru Gobind Singh ji, ਜੋ ਅਟਾਰੀ ਤੋਂ ਖੜ੍ਹੇ ਯੁੱਧ ਲਗਾਤਾਰ ਦੇਖ ਰਹੇ ਸਨ, ਉਹਨਾਂ ਨੇ ਜ਼ੋਰ ਨਾਲ ਫਤਿਹ ਬੁਲਾਈ, ਪਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਵੱਲੋਂ ਫਤਿਹ ਦਾ ਜਵਾਬ ਨਾ ਆਇਆ। ਗੁਰੂ ਜੀ ਸਮਝ ਗਏ ਕਿ ਉਹਨਾਂ ਦਾ ਪੁੱਤਰ ਸੱਚਖੰਡ ਜਾ ਚੁੱਕਾ ਹੈ। ਇਸ ਤਰ੍ਹਾਂ Guru Gobind Singh ji ਦੇ ਲਖਤੇ ਜਿਗਰ Sahibzada Ajit Singh ji ਨੇ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਤਾ ਅਤੇ ਅੱਜ ਕੱਲ੍ਹ ਉੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।